ਤਿਰੰਗਾ ਫਹਿਰਾਇਆ ਜਾਵੇਗਾ। ਤਿਰੰਗਾ ਫਹਿਰਾਉਣ ਦੇ ਤੁਰੰਤ ਬਾਅਦ ਸਭਨਾਂ ਨੇ ਰਾਸ਼ਟਰਗਾਨ ਕਰਨਾ ਹੈ, ਬਿਲਕੁਲ ਸਾਵਧਾਨ ਦੀ ਮੁਦਰਾ ਦੇ ਵਿੱਚ। ਅੱਜ ਸਾਡੇ ਦੇ ਵਿੱਚ ਮੈਡਮ ਸੁਖੀ ਜੀ, ਸਾਡੇ ਅਨਿਲ ਠਾਕੁਰ ਜੀ, ਅਸ਼ਵਨੀ ਜੀ, ਰਣਜੀਤ ਜੀ, ਕੈਪਟਨ ਗੁਲਜ਼ਾਰ ਜੀ, ਕੈਪਟਨ ਸੂਰਮ ਸਿੰਘ ਜੀ, ਸਰਦਾਰ ਕੋਲਪੁਰ ਤੋਂ ਸਾਡੇ ਗੁਰਮੁਖ ਜੀ, ਰਿਪੂ ਜੀ, ਫੌਜਾ ਸਿੰਘ ਜੀ, ਹੋਰ ਪਤਵੰਤੇ ਸੱਜਣਾ, ਸਾਰਿਆਂ ਨੂੰ ਜੀ ਆਇਆਂ।
भारत भाग्य विधाता। पंजाब सिंध गुजरात मराठा द्राविड उत्कल बंगा, विंध्य हिमाचल यमुना गंगा, उच्छल जलधि तरंगा। तव शुभ नामे जागे, तव शुभ आशीष मागे, गाहे तव जय गाथा। जन गण मंगलदायक जय हे भारत भाग्य विधाता। जय हे जय हे जय हे जय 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 हे।
भारत माता की, भारत माता की, वंदे, इंकलाब, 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 ਜੈ ਜਵਾਨ। ਅੱਜ ਉਨਾਸੀਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਸਵਾਮੀ ਹੀਰਾਨੰਦ ਮਹਾਰਾਜ ਜੀ ਦੀ ਪਾਵਨ ਨਗਰੀ ਪਿੰਡ ਨੰਗਲ ਬਿਹਾਲਾ ਦੇ ਵਿੱਚ ਤਿਰੰਗਾ ਫਹਿਰਾਉਣ ਦੀ ਰਸਮ ਸਾਡੇ ਕਾਂਗਰਸੀ ਨੇਤਾ Mukerian ਤੋਂ ਸਰਦਾਰ ਸਰਬਜੋਤ ਸਾਬੀ ਜੀ, ਉਹਨਾਂ ਦੇ ਨਾਲ ਅਨਿਲ ਜੀ ਟੋਲਪੁਰ ਤੋਂ, ਸਾਡੇ ਸਰਦਾਰ ਸਾਹਿਬ ਜੀ, ਗੁਰਮੁਖ ਜੀ, ਮੈਡਮ ਸੋਰੀ ਜੀ ਅਤੇ ਹੋਰ ਕੈਪਟਨ ਗੁਲਜ਼ਾਰ ਜੀ, ਕੈਪਟਨ ਸੂਰਮ ਸਿੰਘ ਜੀ, ਅਹ ਅਵਤਾਰ ਡਗਵਾਲ ਜੀ, ਰਘਵੀਰ ਬਿੱਟੂ ਜੀ, ਫੌਜਾ ਸਿੰਘ ਜੀ, ਤਰਵਿੰਦਰ ਸਿੰਘ ਜੀ, ਪ੍ਰਦੀਪ ਜੀ, ਹੋਰ ਜਿੰਨੇ ਇੱਥੇ ਸਪੋਰਟਸ ਕਲੱਬ ਸ਼ਹੀਦ ਭਗਤ ਸਿੰਘ ਦੇ ਮੈਂਬਰ ਆਏ ਹਨ, ਉਹਨਾਂ ਦਾ ਜੀ ਆਇਆਂ। ਸਭ ਤੋਂ ਪਹਿਲਾਂ ਮੈਂ ਅਨਿਲ ਜੀ ਨੂੰ ਬੇਨਤੀ ਕਰਾਂਗਾ ਕਿ ਅੱਜ ਉਨਾਸੀਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਆਪਣੇ ਵਿਚਾਰ ਦੱਸਣ।
ਭਾਰਤ ਮਾਤਾ ਕੀ ਵੰਦੇ। ਸਭ ਤੋਂ ਪਹਿਲਾਂ ਮੈਂ ਬਹੁਤ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਜਿਹੜਾ ਇਹ ਕਾਰਜਕ੍ਰਮ ਆਯੋਜਿਤ ਕੀਤਾ ਹੈ, ਅੱਜ ਆਜ਼ਾਦੀ ਦਿਵਸ ਪੰਦਰਾਂ ਅਗਸਤ ਨੂੰ ਲੈ ਕੇ ਸਾਡੀ ਜਿਹੜੀ ਉਨਾਸੀਵੀਂ independence day ਹੈ, ਉਹਦੇ ਤੇ ਰਜੇਸ਼ ਡੋਗਰਾ ਜੀ ਔਰ ਉਹਨਾਂ ਦੀ ਸਾਰੀ ਟੀਮ, ਬੜਾ ਹੀ ਮਨ ਖੁਸ਼ ਹੋਇਆ ਦੇਖ ਕੇ। ਸਾਡੇ ਕੈਪਟਨ ਸਾਹਿਬ, ਆਰਮੀ ਵੀ, ਆਰਮੀ ਵਾਲੇ ਲੋਕ ਵੀ ਇੱਥੇ ਸ਼ਾਮਿਲ ਹੈ ਔਰ ਪਿੰਡ ਨਿਵਾਸੀ ਔਰ ਮੇਰੇ ਨਾਲ ਮੇਰੇ ਵੀਰ ਸਰਬਜੋਤ ਸਿੰਘ ਸਾਬੀ ਜੀ, ਜਿਹੜੇ ਇਸ ਵੇਲੇ Mukerian ਹਲਕੇ ਦੇ ਵਿੱਚ ਕਾਂਗਰਸ ਨੂੰ ਬੁਲੰਦੀ ਵੱਲ ਲਿਜਾਣ ਦਾ ਪ੍ਰਯਾਸ ਕਰ ਰਹੇ ਹੈ ਔਰ ਕਾਂਗਰਸ 'ਚ ਸ਼ਾਮਲ ਹੋ ਕੇ ਉਹਨਾਂ ਨੇ ਇੱਕ ਪੂਰੇ ਪੰਜਾਬ 'ਚ ਹੀ ਪਾਰਟੀ ਨੂੰ ਇੱਕ ਨਵੀਂ ਊਰਜਾ ਦਿੱਤੀ ਹੈ। ਤੋ ਉਹ ਅੱਜ ਉਹਨਾਂ ਨੇ ਤਿਰੰਗੇ ਦੀ ਅ, ਜਿਹੜੀ ਲਹਿਰਾਉਣ ਦੀ ਰਸਮ ਅਦਾ ਕੀਤੀ ਹੈ, ਉਹਦੇ ਹੱਕਦਾਰ ਵੀ ਹੈ, ਕਿਉਂਕਿ ਇਲਾਕੇ ਦੇ ਅੰਦਰ ਉਹ ਸਮਾਜ ਦੇ ਦੁੱਖ ਸੁੱਖ ਵਿੱਚ ਖੜੇ ਰਹਿੰਦੇ ਆ ਔਰ ਇਦਾਂ ਦੇ ਲੋਕਾਂ ਨੂੰ ਹੀ ਅੱਗੇ ਆਉਣ ਦੀ ਲੋੜ ਹੈ, ਲਿਆਉਣ ਦੀ ਲੋੜ ਹੈ। ਤੋ ਜਿਹੜੇ ਚਿਹਰੇ ਮੈਂ ਦੇਖ ਰਿਹਾ ਇਸ ਕਾਰਜਕ੍ਰਮ 'ਚ ਮੌਜੂਦ ਹੈ ਔਰ ਖਾਸ ਕਰਕੇ ਮੈਂ ਆਰਮੀ ਵਾਲਿਆਂ ਲਈ ਅਹ, ਦੋ ਲਾਈਨਾਂ ਕਹਾਂਗਾ ਕਿ आओ झुक कर सलाम करें उनको जिनके हिस्से में ये मुकाम आता है, बहुत खुश नसीब होता है वो खून जो देश और समाज के काम आता है। ਔਰ ਕੁਝ ਲੋਕ ਜਿਹੜੇ ਸਾਡੇ ਸ਼ਹੀਦ ਹੋਏ ਆ ਨੌਜਵਾਨ, ਉਹਨਾਂ ਲਈ ਵੀ ਉਹਨਾਂ ਨੂੰ ਯਾਦ ਕਰਨਾ ਇਸ ਮੌਕੇ ਤੇ ਬਹੁਤ ਜ਼ਰੂਰੀ ਹੈ ਕਿ कुछ लोग जाते जाते अपनी एक पहचान दे गए, हमारी पहचान की खातिर अपनी जान दे गए। ਤੋ ਮੈਂ ਉਹਨਾਂ ਨੂੰ ਯਾਦ ਕਰਦੇ ਹੋਏ ਤੁਹਾਨੂੰ ਸਾਰੇ ਨਗਰ ਨਿਵਾਸੀਆਂ ਨੂੰ ਇਸ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਇਦਾਂ ਦੇ ਕਾਰਜਕ੍ਰਮ ਜਿਹੜੇ ਆ, ਬੱਚਿਆਂ ਨੂੰ ਅ, ਸੰਸਕਾਰ ਦੇਣ ਦਾ ਕੰਮ ਡੋਗਰਾ ਸਕੂਲ ਵੱਲੋਂ ਵੀ ਔਰ ਸਾਡੇ ਰਜੇਸ਼ ਡੋਗਰਾ ਜੀ ਵੱਲੋਂ ਬੜੇ ਪ੍ਰਯਾਸ ਹੁੰਦੇ ਆ। ਤੋ ਇਹਨਾਂ ਦਾ ਇਹ ਪ੍ਰਯਾਸ ਜਿਹੜਾ ਹੈ, ਬਹੁਤ ਸਫਲ ਪ੍ਰਯਾਸ ਹੈ। ਤੋ ਬਾਕੀ ਸਾਰਿਆਂ ਨੇ ਹੀ ਇਹਨਾਂ ਦਾ ਸਾਥ ਦੇਣਾ ਹੈ ਜਿੱਥੇ ਵੀ ਇਦਾਂ ਦਾ ਪ੍ਰੋਗਰਾਮ ਹੁੰਦਾ ਹੈ, ਇਸ ਪ੍ਰੋਗਰਾਮ ਨੂੰ ਆਪਣਾ ਪ੍ਰੋਗਰਾਮ ਮੰਨ ਕੇ, ਕਿਉਂਕਿ ਜਦੋਂ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰਦਾ ਹੈ, ਉਹਦੇ ਲਈ ਬੜੀ ਊਰਜਾ ਲੱਗਦੀ ਹੈ, ਬੜੀ ਮਿਹਨਤ ਲੱਗਦੀ ਹੈ। ਕਈਆਂ ਨੂੰ ਚਾਰ ਚਾਰ ਵਾਰੀ ਫੋਨ ਕਰਨੇ ਪੈਂਦੇ ਹੈ। ਮੇਰੇ ਖਿਆਲ ਨਾਲ ਅ, ਇਹ ਉਹੀ ਜਾਣਦਾ ਹੈ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕਰਦਾ ਹੈ, ਕਿੰਨਾ ਸੁੰਦਰ ਦ੍ਰਿਸ਼ ਪ੍ਰਸਤੁਤ ਕੀਤਾ ਹੈ, ਚਾਹੇ ਫਲੈਗ ਹੈ, ਹੋਰ ਵੀ ਵਿਵਸਥਾ ਜਿੰਨੀ ਵਧੀਆ ਕੀਤੀ ਹੈ। ਇਹਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਇਸ ਸਾਰੀ ਟੀਮ ਲਈ, ਇਹ ਹੱਕਦਾਰ ਹੈ ਇਸ ਟੀਮ ਦੇ। ਤੋ ਮੈਂ ਅੰਤਿਮ ਲਾਈਨਾਂ ਇਸ ਆਜ਼ਾਦੀ ਦਿਹਾੜੇ ਤੇ ਕਹਿ ਕੇ ਆਪਣੀ ਬਾਣੀ ਨੂੰ ਵਿਰਾਮ ਦੇਣਾ ਹੈ ਕਿ ਐ ਹਿੰਦ ਤੇਰੀ ਸ਼ਾਨ ਤੋਂ ਜਾਨਾਂ ਲੁਟਾਵਾਂਗੇ, ਦੁਨੀਆ ਨੂੰ ਤੇਰੀ ਰੱਖਿਆ ਕਰਕੇ ਵਿਖਾਵਾਂਗੇ। ਰੱਖੀ ਸੀ ਲਾਜ ਧਰਮ ਦੀ ਅਜੀਤ ਜੁਝਾਰ ਨੇ, ਸਾਡੇ ਵੀ ਸੀਨਿਆਂ ਦੇ ਵਿੱਚ ਉੱਠਦੇ ਉਬਾਲ ਨੇ। ਅਸੀਂ ਲਾਡਲੇ ਦਸ਼ਮੇਸ਼ ਦੇ ਬਣ ਕੇ ਦਿਖਾਵਾਂਗੇ, ਦੁਨੀਆ ਨੂੰ ਤੇਰੀ ਰੱਖਿਆ ਕਰਕੇ ਵਿਖਾਵਾਂਗੇ। ਚਮਕੀ ਜੋ ਬਿਜਲੀ ਵਾਂਗ ਉਹ ਝਾਂਸੀ ਦੀ ਰਾਣੀ ਸੀ, ਜਨਨੀ ਦੇ ਪਿਆਰ ਵਿੱਚ ਜੋ ਹੋਈ ਦੀਵਾਨੀ ਸੀ। ਦੁਸ਼ਮਣ ਦੇ ਮਾਰ ਮਾਰ ਕੇ ਛੱਕੇ ਛੁਡਾਏ ਸੀ, ਘਾਨਾਂ ਦੇ ਘਾਨ ਮਾਰ ਕੇ ਧਰਤੀ ਤੇ ਲਾਏ ਸੀ। ਪ੍ਰਚੰਡ ਉਸ ਚੰਡੀ ਨੂੰ ਕਰਕੇ ਵਿਖਾਵਾਂਗੇ, ਐ ਹਿੰਦ ਤੇਰੀ ਸ਼ਾਨ ਤੋਂ ਜਾਨਾਂ ਲੁਟਾਵਾਂਗੇ। ਤੇ ਸਾਨੂੰ ਇਦਾਂ ਦਾ ਸ਼ੂਰਬੀਰ ਨੇਤਾ ਮਿਲਿਆ, ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਇਹਨਾਂ ਨਾਲ ਚੱਲ ਕੇ। ਪਿੰਡਾਂ ਦੇ ਵਿੱਚ ਲੋਕੀ ਪਿਆਰ ਕਰਦੇ ਆ, ਸਤਿਕਾਰ ਕਰਦੇ ਆ ਔਰ ਅੱਜ ਖੁਸ਼ੀ ਦੀ ਲਹਿਰ ਹੈ ਕਿ ਸਾਰੀਆਂ ਇਲਾਕੇ ਦੀਆਂ ਜਿੰਨੇ ਵੀ ਲੋਕ ਅੱਜ ਅ, ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਆ, ਉਹਨਾਂ ਦੀ ਇੱਕ ਉਮੀਦ ਮੇਰੇ ਵੀਰ ਸਰਬਜੋਤ ਸਿੰਘ ਸਾਬੀ ਜੀ, ਔਰ ਉਸ, ਉਸ ਉਮੀਦ ਨੂੰ ਪੂਰਾ ਕਰਨ ਦੇ ਲਈ ਸਾਡੇ ਰਜੇਸ਼ ਡੋਗਰਾ ਜੀ ਔਰ ਕੈਪਟਨ ਸਾਹਿਬ, ਸਾਰੀ ਟੀਮ, ਮੇਰੇ ਭਰਾ ਬੈਠੇ, ਨਾਮ ਲਵਾਂਗਾ ਤੇ ਸਮਾਂ ਹੋ ਜਾਏਗਾ। ਤੁਸੀਂ ਸਾਰੇ ਹੀ ਉਹ ਸਵਾਭਿਮਾਨੀ ਲੋਕ ਹੋ ਜਿਹੜਾ ਇਲਾਕੇ ਦਾ ਭਲਾ ਚਾਹੁੰਦੇ ਹੋ, ਇਲਾਕੇ ਦੇ ਅੰਦਰ ਇੱਕ ਨਵੀਂ ਅ, ਕ੍ਰਾਂਤੀ ਲੈਣਾ ਚਾਹੁੰਦੇ ਹੋ। ਝੂਠੀਆਂ ਕ੍ਰਾਂਤੀਆਂ ਕਈ ਚੱਲ ਰਹੀਆਂ, ਯੁੱਧ ਨਸ਼ੇ ਵਿਰੁੱਧ ਵਰਗੀਆਂ, ਲੇਕਿਨ ਅਸੀਂ
ਕਰਾਂਗਾ ਦੋ ਮਿੰਟ ਵੀ ਉਨਾਸੀਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਆਪਣੇ ਵਿਚਾਰ ਦਿਓ।
ਬਹੁਤ ਹੀ ਸਤਿਕਾਰਯੋਗ ਸਾਡੇ ਵਿੱਚ ਵਿਰਾਜਮਾਨ ਮੇਰੇ ਛੋਟੇ ਵੀਰ ਜੀ, ਵੱਡੇ ਵੀਰ ਸਾਬੀ ਜੀ, ਅਨਿਲ ਜੀ, ਆਰਾਮ ਹੋ ਰਹੇ ਹੈ, ਇਹ ਸਿਰਫ ਉਹਨਾਂ ਦੀ ਹੀ ਮਿਹਰਬਾਨੀ ਹੈ। ਔਰ ਜਿਹੜੇ ਬਾਰਡਰ ਤੇ ਬੈਠੇ ਆ ਸ਼ਹੀਦ, ਜਿਹੜੇ ਮੇਰੇ ਭਰਾ ਬੈਠੇ ਨੇ, ਫੌਜੀ ਬੈਠੇ ਨੇ, ਆਰਮੀ ਵਾਲੇ ਬੈਠੇ ਆ, ਬੀਐਸਐਫ ਵਾਲੇ ਬੈਠੇ ਆ ਜਾਂ ਸੀਆਰਐਫ ਵਾਲੇ ਬੈਠੇ ਆ।
ਨਾ ਹਿੰਦੂ ਬੁਰਾ ਹੈ, ਨਾ ਸਿੱਖ ਬੁਰਾ ਹੈ, ਨਾ ਈਸਾਈ ਬੁਰਾ ਹੈ, ਨਾ ਹੀ ਮੁਸਲਮਾਨ। बुरे जो काम करता है, बुरा है वह इंसान। ਅੱਜ Mukerian ਵਿਧਾਨ ਸਭਾ ਦੇ ਸਭ ਤੋਂ ਵੱਡੇ ਪਿੰਡ ਨੰਗਲ ਬਿਹਾਲਾ ਦੇ ਵਿੱਚ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਸਰਬਜੋਤ ਸਾਬੀ ਜੀ ਸਾਡੇ ਵਿੱਚ ਆਏ ਹਨ। ਸਾਰਾ ਇਲਾਕਾ ਇਹਨਾਂ ਨੂੰ ਬਹੁਤ ਹੀ ਚੰਗੀ ਤਰ੍ਹਾਂ ਜਾਣਦਾ ਹੈ, ਕਿਉਂਕਿ ਇਹ ਰਾਜਨੀਤਿਕ, ਸਮਾਜਿਕ, ਧਾਰਮਿਕ, ਪ੍ਰਸ਼ਾਸਨਿਕ ਹਰ ਵਰਗ ਦੇ ਵਿੱਚ ਹਰ ਇਨਸਾਨ ਨੂੰ ਬਰਾਬਰ ਲੈ ਕੇ ਚੱਲਦੇ ਹਨ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਅਜਿਹਾ ਯੁਵਾ ਨੇਤਾ ਸਾਡੇ Mukerian ਵਿਧਾਨ ਸਭਾ ਦੇ ਵਿੱਚ ਹੈ, ਕਿਉਂਕਿ ਜਿਸ ਟੀਮ ਦਾ ਲੀਡਰ, ਜਿਸ ਟੀਮ ਦਾ ਕੈਪਟਨ ਮਜ਼ਬੂਤ ਹੋਵੇ, ਉਹ ਟੀਮ ਕਦੀ ਨੁਕਸਾਨ 'ਚ ਨਹੀਂ ਜਾਂਦੀ। ਅਸੀਂ ਬੜੇ ਭਾਗਾਂ ਵਾਲੇ ਹਾਂ, ਬੜੇ ਅਰਸੇ ਤੋਂ ਬਾਅਦ ਸਾਨੂੰ ਬਹੁਤ ਹੀ ਵਧੀਆ ਲੀਡਰ Mukerian ਵਿਧਾਨ ਸਭਾ ਤੋਂ ਮਿਲਿਆ ਹੈ। ਅਸੀਂ ਵੱਧ ਚੜ੍ਹ ਕੇ ਇਹਨਾਂ ਦੀ ਸੋਚ ਤੇ ਖਰੇ ਉਤਰਨਾ ਹੈ, ਇਹਨਾਂ ਦੀ ਸੋਚ ਤੇ ਪਹਿਰਾ ਦੇਣਾ ਹੈ ਤੇ ਰਲ ਮਿਲ ਕੇ ਅਸੀਂ Mukerian ਵਿਧਾਨ ਸਭਾ ਦੇ ਵਿੱਚ ਤਰੱਕੀ ਕਰਕੇ ਪੂਰੇ ਪੰਜਾਬ ਦੇ ਵਿੱਚ ਮਿਸਾਲ ਦੇਣੀ ਹੈ। ਸਭ ਤੋਂ ਪਹਿਲਾਂ ਜਿਹੜੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਮੈਂਬਰ ਹਨ, ਉਹ ਸਾਰੇ ਫਰੰਟ ਤੇ ਹਨ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਮੈਂਬਰ ਸਾਰੇ ਫਰੰਟ ਤੇ ਹਨ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਪਿੰਡ ਨੰਗਲ ਬਿਹਾਲਾ ਦੇ ਵਿੱਚ ਆਓ, ਇਹਨਾਂ ਦੇ ਲਈ ਇੱਕ ਤਾੜੀਆਂ ਜ਼ੋਰ ਦੀ ਵਜਾਈਏ, ਜ਼ੋਰ ਦੇ ਨਾਲ ਕਲੈਪਿੰਗ ਕਰੋ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ, ਅੱਜ ਸਰਦਾਰ ਸਰਬਜੋਤ ਸਾਬੀ ਜੀ ਵੱਲੋਂ ਇਹਨਾਂ ਨੇ ਇੱਕ ਟੀਮ ਤਿਆਰ ਕੀਤੀ ਹੈ ਫੁੱਟਬਾਲ ਦੀ, ਉਹ ਵੀ ਫਰੰਟ ਤੇ ਹਨ। ਅ, ਭਾਈ ਸਾਹਿਬ, ਆਹ ਜਿਹੜੀ ਟੀਮ ਹੈਗੀ ਹੈ ਫੁੱਟਬਾਲ ਦੀ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ, ਸਾਹਮਣੇ ਆਓ, ਫਰੰਟ ਤੇ ਆਓ। ਅੱਜ ਸਰਦਾਰ ਸਰਬਜੋਤ ਸਿੰਘ ਸਾਬੀ ਵੱਲੋਂ ਇਹਨਾਂ ਨੂੰ ਇੱਕ ਫੁੱਟਬਾਲ ਕਿੱਟ ਦਿੱਤੀ ਜਾਵੇਗੀ, ਇਹਨਾਂ ਦੇ ਜਰਸੀਆਂ, ਬੂਟ, ਸ਼ੂਜ਼। ਅਸੀਂ ਬੜੇ ਕੈਪਟਨ ਸੂਰਮ ਸਿੰਘ ਜੀ ਨੂੰ, ਮੈਡਮ ਸੂਰੀ ਜੀ ਨੂੰ ਬੇਨਤੀ ਕਰਾਂਗਾ ਕਿ ਆਏ ਸਾਡੇ ਮੁੱਖ ਮਹਿਮਾਨ ਸਾਹਿਬ ਸਰਦਾਰ ਸਰਬਜੋਤ ਸਾਬੀ ਜੀ ਨੂੰ ਸਰੋਪਾ ਪਾਉਣ, ਅਨਿਲ ਠਾਕੁਰ ਜੀ ਨੂੰ। ਸਾਹਿਬ ਆਪ ਤੁਸੀਂ ਕਰੋ ਲੈ ਸਰੋਪਾ ਦਿਓ। ਕੈਪਟਨ ਸੂਰਮ ਸਿੰਘ ਜੀ, ਵਿਜੇ ਠਾਕੁਰ ਜੀ, ਅੰਕਲ ਕਿੱਥੇ ਗਏ? ਆ ਜਾਓ, ਆ ਕੇ ਤੁਸੀਂ ਵੀ ਆਓ, ਫੋਟੋ ਕਰਾਈਏ, ਇਧਰ ਆਓ, ਆਓ ਕੇ ਫੋਟੋ ਕਰਾਈਏ, ਆ ਜਾਓ, ਫੋਟੋ ਫੋਟੋ ਕਰਾ ਲਈਏ, ਆ ਜਾਓ ਕੈਪਟਨ ਸਾਹਿਬ। ਨਹੀਂ ਕੋਈ ਨਹੀਂ, ਨਹੀਂ ਤੇ
ਇੱਧਰ ਦੇਖਣਾ ਸਾਹਮਣੇ ਸਰ, ਸਾਹਮਣੇ ਦੇਖਿਓ ਸਾਰੇ।
ਹੁਣ ਸਾਲਗ੍ਰਾਮ ਜੀ, ਫੌਜਾ ਸਿੰਘ ਜੀ ਅਹ ਅਨਿਲ ਜੀ ਨੂੰ ਸਨਮਾਨਿਤ ਕਰਨਗੇ ਅਤੇ ਸਪੋਰਟਸ ਕਲੱਬ ਦੇ ਸੈਕਟਰੀ ਹਨ ਤੇ ਸਾਬਕਾ ਪ੍ਰਧਾਨ ਸ਼੍ਰੀ ਗੁਰਦਾਸ ਸਭਾ ਨੰਗਲ ਵਾਲਾ। ਆਹ ਫੋਟੋ ਕਰੋ। ਅੱਗੇ ਰਹੋ ਜੀ, ਤੁਸੀਂ ਵੀ ਆਓ। ਅੱਛਾ, ਤੁਸੀਂ ਵੀ ਆਓ ਸਰ। ਨਹੀਂ ਨਹੀਂ, ਅੱਗੇ ਆਓ। ਮੈਂ ਕਹਿੰਦਾ ਤੁਸੀਂ ਚਲੋ। ਮੈਡਮ ਸੋਨੀ ਜੀ ਨੂੰ ਸਰੋਪਾ ਤੁਸੀਂ ਪਾਉਣਾ ਹੈ। ਭਾਰਤ ਮਾਤਾ ਕੀ ਵੰਦੇ, ਜੈ ਜਵਾਨ, ਜੈ ਜਵਾਨ। ਹੁਣ ਸਪੋਰਟਸ ਕਲੱਬ ਦੇ ਪ੍ਰਧਾਨ ਰਣਜੀਤ ਸਿੰਘ ਜੀ ਨੂੰ ਸਨਮਾਨਿਤ ਕਰਨਗੇ ਸਰਦਾਰ ਸਰਬਜੋਤ ਸਾਬੀ ਜੀ ਅਤੇ ਚੇਅਰਮੈਨ ਅਸ਼ਵਨੀ ਜੀ ਨੂੰ ਵੀ ਸਨਮਾਨਿਤ ਕਰਨਗੇ ਸਰਦਾਰ ਸਰਬਜੋਤ ਸਾਬੀ ਜੀ। ਆਓ ਜੀ ਅਸ਼ਵਨੀ ਜੀ। ਅਸ਼ਵਨੀ ਜੀ ਚੇਅਰਮੈਨ ਹੈ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ। ਇਹਨਾਂ ਦੀ ਪੂਰੀ ਟੀਮ ਦਾ ਜੀ ਆਇਆਂ ਸਵਾਗਤ ਹੈ। ਭਾਰਤ ਮਾਤਾ ਕੀ। ਹੁਣ ਅਸੀਂ ਸਰਦਾਰ ਸਰਬਜੋਤ ਸਾਬੀ ਜੀ ਦੇ ਵਿਚਾਰ ਸੁਣਨੇ ਆ। ਇਸ ਤੋਂ ਬਾਅਦ ਅਸੀਂ ਇੱਥੇ ਇੱਕ ਸੌਂਗ ਲਗਾਇਆ ਜਾਣਾ, ਸਾਰਿਆਂ ਨੇ ਤਿਰੰਗਾ ਫਹਿਰਾਣਾ, ਇਨਕਲਾਬ ਜਿੰਦਾਬਾਦ ਦੇ ਨਾਅਰੇ ਲਗਾਣੇ। ਉਸ ਤੋਂ ਬਾਅਦ ਅਸੀਂ ਸਕੂਲ ਰਿਫਰੈਸ਼ਮੈਂਟ ਰੱਖੀ ਹੈ। ਸਰਦਾਰ ਸਰਬਜੋਤ ਸਾਬੀ ਜੀ ਵੱਲੋਂ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਜਿਹੜੇ ਮੈਂਬਰ ਧਵਿੰਦਰ ਜੀ, ਰਘਵੀਰ ਬਿੱਟੂ ਜੀ, ਰਜੀਵ ਕਾਲੂ ਜੀ, ਫੌਜਾ ਸਿੰਘ ਜੀ, ਹੋਰ ਰਣਜੀਤ ਸਿੰਘ ਜੀ, ਜਿੰਨੇ ਮੈਂਬਰ ਹੈ ਸਭਨਾਂ ਨੇ ਸਪੋਰਟਸ ਕਲੱਬ ਦੀ ਵਰਦੀ ਡਿਸਟ੍ਰੀਬਿਊਟ ਕਰਨੀ ਹੈ। ਲਓ।
ਨੇ ਅੱਜ ਆਜ਼ਾਦੀ ਦਿਹਾੜੇ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਖਾਸ ਕਰਕੇ ਮੈਂ ਨੰਗਲ ਬਿਹਾਲਾ ਦੇ ਨਿਵਾਸੀਆਂ ਦਾ, ਇੱਥੋਂ ਦੀ ਸਾਰੀ ਟੀਮ ਦਾ, ਡਾਕਟਰ ਸਾਹਿਬ ਦੇ, ਡਾਕਟਰ ਡੋਗਰਾ ਜੀ ਦੇ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਇਹ ਹਰ ਸਾਲ ਇਸ ਦਿਹਾੜੇ ਨੂੰ ਬਹੁਤ ਉਤਸ਼ਾਹ ਨਾਲ ਮਨਾਉਂਦੇ, ਕਿਉਂਕਿ ਇਹ ਸਾਡੀ ਜ਼ਿੰਮੇਵਾਰੀ ਵੀ ਬਣਦੀ ਆ, ਫਰਜ਼ ਵੀ ਬਣਦਾ ਹੈ, ਜਿਹਨੂੰ ਇਹਨਾਂ ਦੀ ਟੀਮ ਬਖੂਬੀ ਨਿਭਾ ਰਹੀ ਆ, ਕਿਉਂਕਿ ਜਿਹੜਾ ਇਹ ਦਿਹਾੜਾ ਹੈ ਸਾਨੂੰ ਬੜੀਆਂ ਕੁਰਬਾਨੀਆਂ ਦੇ ਕੇ ਮਿਲਿਆ, ਬੜੀਆਂ ਸ਼ਹੀਦੀਆਂ ਦਿੱਤੀਆਂ। ਮੇਰੇ ਨਾਲ ਕੈਪਟਨ ਸਾਹਿਬ ਖੜੇ ਨੇ, ਹੋਰ ਵੀ ਆਰਮੀ ਮੈਨ ਬਹੁਤ ਵੱਡੀ ਗਿਣਤੀ ਇਸ ਪਿੰਡ ਦੇ ਖੜੇ ਨੇ। ਇਹਨਾਂ ਨੂੰ ਪਤਾ, ਇਹਨਾਂ ਦੇ ਪਰਿਵਾਰਾਂ ਨੂੰ ਪਤਾ ਕਿ ਜਿਹੜਾ ਅਸੀਂ ਅੱਜ ਆਜ਼ਾਦ ਮੁਲਕ ਦੇ ਵਿੱਚ ਘੁੰਮ ਰਹੇ ਹਾਂ, ਇਸ ਦਿਨ ਨੂੰ ਲੈਣ ਲਈ ਸਾਨੂੰ ਕੀ ਕੁਝ ਕਰਨਾ ਪਿਆ।
ਅੱਜ ਸਭ ਤੋਂ ਪਹਿਲਾਂ ਮੈਂ ਉਹਨਾਂ ਪਰਿਵਾਰਾਂ ਨੂੰ, ਉਹਨਾਂ ਆਪਣੇ ਵੀਰਾਂ ਨੂੰ ਨਮਨ ਕਰਦਾ, ਉਹਨਾਂ ਦੇ ਅੱਗੇ ਸਿਰ ਝੁਕਾਉਂਦਾ ਜਿਨ੍ਹਾਂ ਨੇ ਆਪਣੀਆਂ ਜਾਨਾਂ ਦੇ ਕੇ, ਕੁਰਬਾਨੀਆਂ ਦੇ ਕੇ ਸਾਡਾ ਇਹ ਦੇਸ਼ ਆਜ਼ਾਦ ਕਰਾਇਆ ਤੇ ਅੱਜ ਅਸੀਂ ਆਜ਼ਾਦ ਦੇਸ਼ ਦੇ ਵਿੱਚ ਘੁੰਮ ਰਹੇ ਹਾਂ। ਤੇ ਅੱਜ ਵੀ ਸਾਡੀ ਸਾਰੀ ਟੀਮ ਦਾ, ਅਸ਼ਵਨੀ ਦਾ, ਫੌਜਾ ਸਿੰਘ ਜੀ ਦਾ, ਸਾਗਰ ਰਾਮ ਜੀ ਦਾ, ਕੈਪਟਨ ਸਾਹਿਬ, ਜਿੰਨੇ ਵੀ ਆਰਮੀ ਵਾਲੇ ਇੱਥੇ ਖੜੇ ਆ ਸਾਰਿਆਂ ਦਾ, ਜਿੰਨੀ ਵੀ ਟੀਮ ਪਿੰਡ ਦੀ ਹੋਰ ਵੀ ਖੜੀ ਆ ਇੱਥੇ, ਸਾਡੇ ਜਿਹੜੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਪ੍ਰਧਾਨ ਸਾਹਿਬ ਦਾ, ਉਹਨਾਂ ਦੀ ਟੀਮ ਦਾ, ਜਿਹੜੇ ਇਸ ਦਿਨ ਨੂੰ ਵਧੀਆ ਤਰੀਕੇ ਨਾਲ ਮਨਾ ਰਹੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮੈਂ ਅੱਜ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਅਤੇ ਇਹ ਗੱਲ ਕਰੀਏ, ਇਹ ਪ੍ਰਣ ਕਰੀਏ, ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਇਹਨਾਂ ਦਿਨਾਂ ਨੂੰ ਇਸੇ ਤਰ੍ਹਾਂ ਮਨਾਈਏ ਤੇ ਆਪਣੇ ਦੇਸ਼ ਦਾ ਜਿਹੜਾ ਝੰਡਾ ਵਾ ਉਹ ਬੁਲੰਦ ਕਰੀਏ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ ਜੈ! ਜਵਾਨ ਜੈ ਜਵਾਨ, ਵੰਦੇ ਵੰਦੇ। ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ।
ਇਹ ਸੀ ਸਾਡੇ ਸਰਦਾਰ ਸੁਖਦੇਵ ਸਾਬੀ ਜੀ, ਜਿਨ੍ਹਾਂ ਨੇ ਪੰਦਰਾਂ ਅਗਸਤ ਦੇ ਮੌਕੇ ਤੇ ਸਮੂਹ ਪਿੰਡ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ। ਔਰ ਹੁਣ ਲਗਾ ਫਿਲਮ ਬੜਾ ਸੁਣਾਓ।
ਅੱਗੇ ਆ ਜਾ ਕਾਕਾ, ਅੱਗੇ ਆ ਜਾ ਤੂੰ ਵੀ, ਅੱਗੇ ਨੂੰ ਹੋ, ਅੱਗੇ ਨੂੰ ਹੋ। ਇੱਧਰ ਉੱਧਰ ਕਾਕਾ, ਤੂੰ ਇੱਧਰ ਆ ਜਾ।
ਇਹੀ ਹੈ।
ਜਿਹਨਾਂ ਮਿਲੀ ਜਾਂਦੀਆਂ ਲੰਗੀ ਆ ਪਰਾਂ ਨੂੰ। ਹਾਂਜੀ, ਅੱਗੇ ਨੂੰ ਆਈਓ, ਪਿੱਛੇ ਨੂੰ ਹੋਈਓ।
ਇਹ ਨਿਆਣੇ ਬਚਣਗੇ। ਅਸਲੀ ਯੁੱਧ ਨਸ਼ੇ ਵਿਰੁੱਧ ਇਹ ਹੈ। ਉਹ ਤੇ ਪੰਚਾਇਤਾਂ ਦੇ ਪੈਸੇ ਲਵਾਈ ਜਾਂਦੇ ਵੀ ਅੱਠ ਹਜ਼ਾਰ। ਨਿਆਣਿਆਂ ਨੂੰ ਅਸਲੀ ਚ ਨਸ਼ੇ ਤੋਂ ਬਚਾਉਣਾ ਤੇ ਇਹ ਕੰਮ ਕਰੋ ਹਨਾ ਸਰਕਾਰ ਨੂੰ।
ਇੱਕ ਮੁੰਡਾ ਰਹਿ ਗਿਆ। ਅੱਛਾ, ਆ ਜਾ, ਆ ਜਾ। ਆਓ ਜੀ, ਇੱਥੇ ਸਾਰੇ ਅੱਗੇ ਆ ਜਾਓ।
ਇੱਧਰ ਦੇਖਿਓ ਸਾਰੇ ਸਾਹਮਣੇ।
ਜਿੰਦਾਬਾਦ ਕਰ ਦਿਓ। ਯੁਵਾ ਸ਼ਕਤੀ ਜਿੰਦਾਬਾਦ, ਯੁਵਾ ਸ਼ਕਤੀ ਜਿੰਦਾਬਾਦ, ਯੁਵਾ ਸ਼ਕਤੀ ਜਿੰਦਾਬਾਦ।
ਜੀ, ਇੱਧਰ ਦੇਖ।
ਐਵੇਂ ਬਣਾਓ ਵਿਕਟਰੀ ਦਾ ਨਿਸ਼ਾਨ ਇੱਕ ਵਧੀਆ ਜਿਹਾ ਰਾਜਸਥਾਨ ਕਾ ਜੋਸ਼ੀਲਾ ਇਦਾਂ ਦਾ ਚੁਸਤੀ ਵਾਲਾ।
ਇਦਾਂ ਵੀ ਕਰੋ ਤਾਂ ਤੁਸੀਂ ਕਰ ਦਿਓ ਸਾਰੇ।
ਇੱਧਰ ਸਾਹਮਣੇ ਦੇਖਣਾ ਸਾਰਿਆਂ ਨੇ। ਦੇਖਿਓ ਸਰ ਸਾਹਮਣੇ।
ਇਨਕਲਾਬ ਜਿੰਦਾਬਾਦ, ਭਾਰਤ ਮਾਤਾ ਕੀ।
ਇੱਕ ਨਾਰਮਲ ਫੋਟੋ ਕਰਾ ਲਓ ਇੱਧਰ।
ਤੁਸੀਂ ਦੇਖ ਰਹੇ ਹੋ public spot news ਤੇ ਮੈਂ ਤੁਹਾਡੇ ਨਾਲ ਪੂਜਾ ਰਾਣੀ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ Mukerian ਦੇ ਨਾਲ ਲੱਗਦੇ ਪਿੰਡ ਨੰਗਲ ਬਿਹਾਲਾ ਵਿਖੇ, ਜਿੱਥੇ ਕਿ ਅੱਜ Dogra paramedical society, Dogra public school ਦੇ ਪ੍ਰਿੰਸੀਪਲ ਡਾਕਟਰ ਰਜੇਸ਼ ਡੋਗਰਾ ਜੀ ਵੱਲੋਂ ਸਕੂਲ ਦੇ ਟੀਚਰਸ, ਸਟੂਡੈਂਟਸ, ਪੇਰੈਂਟਸ, ਪਿੰਡ ਵਾਸੀਆਂ ਦੇ ਵੱਲੋਂ ਤੇ ਕਾਂਗਰਸ ਕਾਰਜਕਰਤਾ Mukerian ਤੋਂ ਸਰਬਜੋਤ ਸਿੰਘ ਸਾਬੀ ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਉਨਾਸੀਵਾਂ ਆਜ਼ਾਦੀ ਦਿਵਸ ਮਨਾਇਆ ਗਿਆ। ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ, ਫਲੈਗ ਮਾਰਚ ਕੱਢਿਆ ਗਿਆ। ਤੇ ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਸਰਬਜੋਤ ਸਿੰਘ ਸਾਬੀ ਜੀ, ਤੇ ਉਹਨਾਂ ਕੋਲ ਜਾਣਦੇ ਹਾਂ ਆਜ਼ਾਦੀ ਦਿਵਸ ਦੇ ਮੌਕੇ ਤੇ ਉਹ ਸਭਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਹਾਂਜੀ ਸਰ।
ਸਭ ਤੋਂ ਪਹਿਲਾਂ ਮੈਂ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, Mukerian ਹਲਕੇ ਦੇ ਵਾਸੀਆਂ ਨੂੰ ਇਹ ਅੱਜ ਉਨਾਸੀਵੇਂ ਆਜ਼ਾਦੀ ਦਿਹਾੜੇ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਅਤੇ ਮੈਂ ਉਹਨਾਂ ਪਰਿਵਾਰਾਂ ਨੂੰ ਨਮਨ ਕਰਦਾ, ਸਿਰ ਝੁਕਾਉਣਾ, ਜਿਨ੍ਹਾਂ ਪਰਿਵਾਰਾਂ ਦੀ ਬਦੌਲਤ ਸਾਨੂੰ ਇਹ ਆਜ਼ਾਦੀ ਮਿਲੀ ਅਤੇ ਜਿਨ੍ਹਾਂ ਪਰਿਵਾਰਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਦੇ ਬੱਚੇ ਸ਼ਹੀਦੀ ਪਾ ਗਏ ਅਤੇ ਅੱਜ ਵੀ ਬਾਰਡਰਾਂ ਤੇ ਰਹਿ ਕੇ ਸਾਡੇ ਦੇਸ਼ ਲਈ, ਜਿਸ ਦੇਸ਼ ਅਸੀਂ ਆਜ਼ਾਦ ਘੁੰਮ ਰਹੇ ਹਾਂ, ਉਹਨਾਂ ਦੀ ਬਦੌਲਤ ਘੁੰਮ ਰਹੇ ਹਾਂ। ਮੈਂ ਸਭ ਤੋਂ ਪਹਿਲਾਂ ਉਹਨਾਂ ਦੇ ਚਰਨਾਂ 'ਚ ਪ੍ਰਣਾਮ ਕਰਦਾ, ਉਹਨਾਂ ਅੱਗੇ ਸਿਰ ਝੁਕਾਉਂਦਾ।
ਅਤੇ ਮੈਂ ਸਮਝਦਾ ਵੀ ਜਿੱਥੇ ਅੱਜ ਅਸੀਂ ਇਹ ਦਿਹਾੜਾ ਮਨਾ ਰਹੇ ਹਾਂ, ਅੱਜ ਨੰਗਲ ਬਿਹਾਲਾ ਦੀ ਧਰਤੀ ਤੇ dogra paramedicall school, dogra paramedicall society ਜਿਹੜਾ ਵੀ ਇਹਨਾਂ ਦੇ ਇੱਥੇ ਹੈਗੀ ਹੈ, ਜਿੰਨੇ ਪਿੰਡ ਦੇ ਮੋਹਤਬਰ ਸੱਜਣ ਸਾਰੇ ਇੱਥੇ ਇਹਨਾਂ ਨੇ ਇਕੱਠੇ ਹੋ ਕੇ ਦਿਹਾੜਾ ਮਨਾਇਆ, ਇਹਨਾਂ ਦਾ ਵੀ ਮੈਂ ਸਾਰਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਅਤੇ ਮੈਂ ਸਮਝਦਾ ਕਿ ਜਿੱਥੇ ਅਸੀਂ ਇਹ ਦਿਹਾੜੇ ਮਨਾਉਂਦੇ ਆ, ਆਪਣੇ ਬੱਚਿਆਂ ਨੂੰ ਸਾਡੇ ਇਤਿਹਾਸ ਦਾ ਪਤਾ ਲੱਗਦਾ ਕਿ ਕਿਸ ਤਰ੍ਹਾਂ ਇਹ ਦਿਹਾੜੇ ਸਾਨੂੰ ਮਨਾਉਣ ਨੂੰ ਮਿਲੇ ਆ, ਉੱਥੇ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਵੀ ਸਾਡੇ ਆਉਣ ਵਾਲੇ ਸਮੇਂ 'ਚ ਹੋਰ ਵੀ ਫਰਜ਼ ਬਹੁਤ ਬਣਦੇ ਆ। ਬੜੀ ਵੱਡੀ ਲੜਾਈ ਸਾਨੂੰ ਜਿੱਥੇ ਵਿਰੋਧੀ ਮੁਲਕਾਂ ਨਾਲ ਲੜਨੀ ਪੈਣੀ ਆ, ਉੱਥੇ ਸਾਨੂੰ ਆਪਣੇ ਦੇਸ਼ ਦੇ ਵਿੱਚ ਵੀ ਅੰਦਰੂਨੀ ਲੜਾਈਆਂ ਲੜਨੀਆਂ ਪੈਣੀਆਂ, ਜਿਸ ਤਰ੍ਹਾਂ ਖਾਸ ਕਰਕੇ ਨਸ਼ੇ ਦੇ ਵਿਰੁੱਧ ਬਹੁਤ ਵੱਡੀ ਲੜਾਈ ਆ। ਮੈਂ ਬੜਾ ਵਧੀਆ ਅੱਜ ਉਪਰਾਲਾ ਇੱਥੋਂ ਦੇ ਭਗਤ ਸਿੰਘ ਸਪੋਰਟਸ ਕਲੱਬ ਦਾ, ਉਹਨਾਂ ਦੀ ਸਾਰੀ ਟੀਮ ਦਾ, ਅੱਜ ਬਹੁਤ ਵੱਡੀ ਗਿਣਤੀ ਨੌਜਵਾਨ ਇੱਥੇ ਆਏ ਨੇ ਅਤੇ ਉਹਨਾਂ ਨੂੰ ਅੱਜ ਇਸ ਸੁਸਾਇਟੀ ਵੱਲੋਂ ਇਹਨਾਂ ਨੇ ਬੱਚਿਆਂ ਨੂੰ ਸਪੋਰਟਸ ਕਿੱਟਾਂ ਵੀ ਦਿੱਤੀਆਂ ਨੇ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਜੋੜਿਆ। ਮੈਂ ਸਮਝਦਾ ਅਸਲ ਜਿਹੜਾ ਉਪਰਾਲਾ ਇਹ ਹੈ ਕਿ ਜਦੋਂ ਅਸੀਂ ਯੁੱਧ ਜਿਹੜਾ ਅਸੀਂ ਨਸ਼ੇ ਵਿਰੁੱਧ ਸ਼ੁਰੂ ਤਾਂ ਕਰ ਲਿਆ, ਪਿੰਡਾਂ 'ਚ ਜਾ ਕੇ ਅਸੀਂ ਉਹਨਾਂ ਲੋਕਾਂ ਨੂੰ ਸਹੁੰ ਚੁਕਾਤੀ ਜਿਹੜੇ ਨਸ਼ੇ ਕਰਦੇ ਹੀ ਨਹੀਂ, ਜਿਹੜੇ ਨਸ਼ੇ ਕਰਦੇ ਆ ਉਹ ਸਾਡੇ ਕੈਂਪ 'ਚ ਆਏ ਨਹੀਂ। ਅਸੀਂ ਇੱਕ ਫਾਰਮੈਲਿਟੀ ਕਰ ਰਹੇ ਹਾਂ। ਇਹਨਾਂ ਬੱਚਿਆਂ ਨੂੰ ਆਪਾਂ ਨਸ਼ਿਆਂ ਤੋਂ ਹਟਾਉਣ ਵਾਸਤੇ ਸਭ ਤੋਂ ਜ਼ਰੂਰੀ ਹੈ ਖੇਡ ਸਪੋਰਟਸ ਸਟੇਡੀਅਮ ਬਣਾ ਕੇ ਦਿਓ, ਇਹਨਾਂ ਬੱਚਿਆਂ ਨੂੰ ਖੇਡਣ ਵਾਸਤੇ ਸਾਧਨ ਪੈਦਾ ਕਰਕੇ ਦਿਓ। ਜਿਹੜੇ ਬੱਚੇ ਸਾਡੇ ਖੇਡਾਂ ਵਾਲੇ ਪਾਸੇ ਰੁਚੀ ਲੈਣਗੇ, ਪੜ੍ਹਨ ਵਾਲੇ ਪਾਸੇ ਰੁਚੀ ਲੈਣਗੇ, ਉਹ ਆਟੋਮੈਟਿਕ ਨਸ਼ੇ ਤੋਂ ਦੂਰ ਹੋ ਜਾਣਗੇ। ਅਖੀਰ ਦੇ ਵਿੱਚ ਫਿਰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਸਾਨੂੰ ਜਿੱਥੇ ਲੜਾਈ ਵਿਰੋਧੀ ਮੁਲਕਾਂ ਨਾਲ ਲੜਨੀ ਹੈ, ਉੱਥੇ ਅੰਦਰੂਨੀ ਲੜਾਈ ਵਾਸਤੇ ਸਾਨੂੰ ਤਿਆਰ ਰਹਿਣਾ ਚਾਹੀਦਾ। ਅਤੇ ਅੱਜ ਦੇ ਦਿਹਾੜੇ ਦੀ ਮੈਂ ਸਾਰਿਆਂ ਨੂੰ ਫਿਰ ਵੀ ਲੱਖ ਲੱਖ ਵਧਾਈ ਦਿੰਦਾ। ਬਹੁਤ ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you sir. Sir, ਤੁਸੀਂ ਕੀ ਅੱਜ ਕਹਿਣਾ ਚਾਹੁੰਦੇ ਹੋ ਆਜ਼ਾਦੀ ਦਿਵਸ ਦੇ ਮੌਕੇ ਤੇ?
ਬਹੁਤ ਬਹੁਤ ਵਧਾਈ ਆ ਇਹ ਪੰਦਰਾਂ ਅਗਸਤ ਦੀ, ਤੇ ਮੇਰੇ ਵੱਲੋਂ ਇਹੀ ਹੈ ਵੀ ਸਾਰਿਆਂ ਨੂੰ ਲੱਖ ਲੱਖ ਵਧਾਈ।
ਆਜ਼ਾਦੀ ਦਿਵਸ ਦੇ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਰਣਜੀਤ ਸਿੰਘ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦਾ ਪ੍ਰੈਜ਼ੀਡੈਂਟ। ਮੈਂ ਪਹਿਲਾਂ ਤੇ ਦੇਸ਼ ਵਾਸੀਆਂ ਨੂੰ ਔਰ ਆਪਣੇ ਪਿੰਡ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਉਨਾਸੀ ਸਾਲ ਅੱਜ ਸਾਨੂੰ ਆਜ਼ਾਦ ਹੋਏ ਹੋ ਗਏ। ਔਰ ਮੈਂ ਇੱਕ ਜੋ ਅੱਜ ਅਸੀਂ ਉਪਰਾਲਾ ਸ਼ੁਰੂ ਕੀਤਾ ਹੈ, ਸਾਡੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੀ ਫੁੱਟਬਾਲ ਦੀ ਟੀਮ ਜੋ ਤਿਆਰ ਹੋਈ ਹੈ, ਔਰ ਭਾਈ ਸਾਹਿਬ ਨੇ ਵੀ ਬਹੁਤ ਵਧੀਆ ਤਰੀਕੇ ਦੇ ਵਿੱਚ ਦੱਸਿਆ ਕਿ ਅਸਲੀ ਜਿਹੜਾ ਯੁੱਧ ਹੈ ਉਹ ਇਹ ਹੈ ਕਿ ਅਸੀਂ ਬੱਚਿਆਂ ਨੂੰ ਜੇਕਰ ਸਪੋਰਟਸ ਦੇ ਵਾਲੇ ਪਾਸੇ ਲੈ ਕੇ ਜਾਵਾਂਗੇ ਤੇ ਉਹ ਨਸ਼ਿਆਂ ਤੋਂ ਵੈਸੇ ਹੀ ਦੂਰ ਰਹਿਣਗੇ ਔਰ ਮੈਂ ਧੰਨਵਾਦ ਕਰਦਾ ਹਾਂ ਇੱਕ ਵਾਰੀ ਫੇਰ ਆਈ ਸਾਰੀ ਸਮੂਹ ਸੰਗਤ ਦਾ, ਜਿਨ੍ਹਾਂ ਨੇ ਅੱਜ ਬਹੁ- ਇੱਥੇ ਪਹੁੰਚ ਕੇ ਸਾਡਾ ਬਹੁਤ ਮਾਣ ਵਧਾਇਆ।
ਜੀ।
ਧੰਨਵਾਦ।
ਮੈਂ ਧਰਮਿੰਦਰ ਸਿੰਘ, ਵਾਸੀ ਪਿੰਡ ਨੰਗਲ ਬਿਹਾਲਾ। ਸਭ ਤੋਂ ਪਹਿਲਾਂ ਮੈਂ ਆਪਣੇ ਉਨਾਸੀਵੇਂ ਗਣਤੰਤਰ ਦਿਵਸ ਦੀਆਂ ਲੱਖ ਲੱਖ ਪਿੰਡ ਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਵਧਾਈਆਂ ਦਿੰਦਾ ਹਾਂ। ਉਸ ਤੋਂ ਬਾਅਦ ਡੋਗਰਾ ਪੈਰਾਮੈਡੀਕਲ ਮੈਡੀਕਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਜੀ। Thank you, ਬਹੁਤ ਬਹੁਤ ਧੰਨਵਾਦ।